ਸਾਡੇ ਧੌਣ ਤੇ ਧਰਿਆ ਹੈ ਗੋਡਾ, ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ ਬਾਈ, ਜ਼ੋਰ ਜਦੋਂ ਲੱਗ ਜਾਣ ਪਿੱਤੋਂ ਬਾਹਰ ਦੇ, ਉਦੋਂ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਬਾਈ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਆਹ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ। ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਾਰ ਮੰਗੂ ਗੋਡਾ ਸਿੱਲੇ ਤੌਣ ਨੂੰ। ਕਰਦਾ ਏ ਤੰਗ ਡੂਮ ਸੇੜੀ ਵਾਲਿਆ, ਜਦੋਂ ਰੇਗ ਮਾਰ ਮੰਗੂ ਗੋਡਾ ਸਿੱਲੇ ਤੌਣ ਨੂੰ। ਵਾਕਿਆ ਚਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਦੇਖਦੇ ਆ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਢੋਲ ਵੱਜੇ ਤੇ ਪੱਬ ਪੰਜਾਬੀ ਚੁੱਕਣ ਲੱਗਦੇ ਨੇ ਬਾਈ, ਵਿੱਚ ਤਰਿੰਜਣਾ ਝੁੰਡ ਲੜਾਂਦੇ ਨੱਚਣ ਲੱਗਦੇ ਨੇ। ਅੰਬਰਾਂ ਤਿੱਕਰ ਜਾਏ ਸ਼ੋਰ ਧਰਤ ਤੇ ਵੱਜੀ ਅੱਡੀ ਦਾ। ਮੈਂ ਹਾਂ ਪੁੱਤ ਪੰਜਾਬੀ, ਸ਼ੌਂਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ। ਵਾਹ ਜੀ ਵਾਹ, ਜੀ ਵਾਹ।